ਸਤਪਾਲ ਜੀ, ਹੁਣੇ ਹੁਣੇ ਜਿਹੜਾ ਭੁਚਾਲ ਆਇਆ, ਕਿੰਨਾ ਕੁ ਭੁਚਾਲ ਤੇਜ਼ ਸੀ?
ਬਹੁਤ ਤੇਜ਼ ਸੀ ਜੀ, ਬਹੁਤ ਜ਼ਿਆਦਾ ਤੇਜ਼ ਸੀ। ਸਾਰਾ ਮਹੱਲਾ ਹੀ ਬਾਹਰ ਯਕਦਮ ਭੱਜ ਕੇ ਬਾਹਰ ਆ ਗਿਆ।
ਕਿਵੇਂ ਪਤਾ ਲੱਗਾ ਕਿ ਭੁਚਾਲ ਆਇਆ ਹੋਇਆ?
ਉਹ ਇੱਕ ਵਾਰ ਆਇਆ ਨਾ, ਜਿਵੇਂ ਢੋਲ ਵੱਜਦਾ ਹੈ, ਇਸ ਤਰ੍ਹਾਂ ਆਵਾਜ਼ ਆਈ ਬਹੁਤ ਤੇਜ਼ ਗੂੰਜਦੀ, ਬਹੁਤ ਜ਼ਿਆਦਾ। ਅੱਜ ਤੱਕ ਆਵਾਜ਼ ਨਹੀਂ ਸੁਣੀ ਇਹੋ ਜਿਹੀ ਕਦੀ, ਤੇ ਬਹੁਤ ਤੇਜ਼ ਭੁਚਾਲ ਆਇਆ ਅੱਜ ਤਾਂ।
ਠੀਕ।
ਹਾਂਜੀ।
ਮੇਰਾ ਨਾਮ ਜੀ ਸ਼ੀਲਾ।
ਮਤਲਬ ਇਹ ਜਿਹੜਾ ਭੁਚਾਲ ਹੈ, ਕਿੰਨਾ ਕੁ ਤੇਜ਼ ਸੀਗਾ ਭੁਚਾਲ ਇਸ ਟਾਈਮ?
ਭੁਚਾਲ ਆਇਆ ਹੈ, ਮਿੰਟਾਂ 'ਚ ਬਹੁਤ ਗੂੰਜ 'ਚ ਆਇਆ ਹੈ ਤੇ ਭੱਜ ਕੇ ਉੱਠ ਕੇ ਬਾਹਰ ਨਿਕਲਣਾ ਔਖਾ ਹੋ ਗਿਆ ਤੇ ਬਹੁਤ ਪਰੇਸ਼ਾਨੀ ਇੱਕਦਮ ਆ ਗਈ।
ਕਿੰਨਾ ਕੁ ਤੇਜ਼ ਸੀਗਾ?
ਬਹੁਤ ਜ਼ਿਆਦਾ ਤੇਜ਼ ਸੀ।
ਪਹਿਲਾਂ ਵੀ ਕਦੇ ਇਦਾਂ ਆਇਆ ਭੁਚਾਲ ਜਾਂ ਪਹਿਲੀ ਵਾਰ?
ਨਹੀਂ, ਪਹਿਲੀ ਵਾਰ ਅੱਜ ਐਤਕੀ ਆਇਆ।
ਠੀਕ। ਤਾਂ ਹੁਣ ਲੋਕ ਸਾਰੇ ਬਾਹਰ ਨਿਕਲੇ ਹੋਏ ਘਰੋਂ?
ਹਾਂਜੀ, ਸਾਰੇ ਭੱਜ ਕੇ ਬਾਹਰ ਆ ਗਏ।
ਮੈਂ ਆਪਣੀ ਸ਼ੋਪ ਤੇ, ਜੋ ਕਰਿਆਨੇ ਦੀ ਮੇਰੀ ਸ਼ੋਪ ਹੈ, ਮੈਂ ਇੱਥੇ ਕੁਰਸੀ ਤੇ ਬੈਠਾ ਹੋਇਆ ਸੀ ਤੇ ਕੁਰਸੀ ਤੇ ਬੈਠਾ ਇੱਕੋ ਦਮ ਹੀ ਠਕ ਠਕ ਦੀ ਆਵਾਜ਼ ਆਣੀ ਸ਼ੁਰੂ ਹੋ ਗਈ ਤੇ ਮੈਂ ਵੇਖਿਆ, ਮੈਂ ਕਿਹਾ ਪਤਾ ਨਹੀਂ ਥੱਲੇ ਕੀ ਹੋ ਗਿਆ ਤੇ ਕੁਰਸੀ ਸ਼ਾਇਦ ਟੁੱਟ ਗਈ ਹੈ, ਪਰ ਕੁਰਸੀ ਨਹੀਂ ਟੁੱਟਣ ਦੇ। ਜਦੋਂ ਮੈਂ ਆਪਣੇ ਠੰਡੇ ਦੀਆਂ ਬੋਤਲਾਂ ਨਿਗਾਹ ਮਾਰੀ ਤੇ ਠੰਡੇ ਦੀਆਂ ਬੋਤਲਾਂ ਇਸ ਤਰ੍ਹਾਂ ਤਰ੍ਹਾਂ ਠੰਡਾ ਬਹੁਤ ਜ਼ਿਆਦਾ ਹਿੱਲ ਰਿਹਾ ਸੀ ਤੇ ਮੈਂ ਇਸ ਤਰ੍ਹਾਂ ਕਰਕੇ ਆਪਣੇ ਘਰਦਿਆਂ ਨੂੰ ਆਵਾਜ਼ ਦਿੱਤੀ ਵੀ ਮੰਮੀ ਡੈਡੀ ਨੇ ਆਵਾਜ਼ ਦਿੱਤੀ ਵੀ ਬਾਹਰ ਆਇਓ ਵੀ ਭੁਚਾਲ ਆ ਗਿਆ ਤੇ ਇਸ ਤਰ੍ਹਾਂ ਕਰਕੇ ਪਤਾ ਚੱਲਿਆ।
ਕਿੰਨਾ ਕੁ ਤੇਜ਼ ਸੀਗਾ ਭੁਚਾਲ?
ਕਾਫੀ ਇਹ ਤਕਰੀਬਨ ਮੇਰਾ ਹਿਸਾਬ ਨਾਲ ਅੱਧਾ ਮਿੰਟ ਦਾ ਆਇਆ ਹੀ ਇਹ ਤੇ ਭੁਚਾਲ ਬਹੁਤ ਜ਼ਿਆਦਾ ਕਾਫੀ। ਤੇ ਜਦੋਂ ਮੈਂ ਬਾਹਰ ਆਣ ਕੇ ਵੇਖਿਆ, ਝਟਕਾ ਬਹੁਤ ਲੱਗਾ ਸੀ ਤੇ ਮਹੱਲੇ ਵਾਲੇ ਸਾਡੇ ਲੋਕ ਵੀ ਸਾਰੇ ਬਾਹਰ ਨਿਕਲੇ ਸੀ। ਕਹਿੰਦੇ ਹਰੇਕ ਬੰਦੇ ਨੂੰ ਵਰਕਰ ਨੂੰ ਪਤਾ ਲੱਗ ਗਿਆ ਵੀ ਭੁਚਾਲ ਇੰਨਾ ਜ਼ਿਆਦਾ ਸੀ ਤੇ ਹਰੇਕ ਬੰਦੇ ਨੂੰ ਪਤਾ ਚੱਲ ਗਿਆ।
ਜਿਵੇਂ ਪਹਿਲਾਂ ਵੀ ਕਈ ਵਾਰ ਭੁਚਾਲ ਆਇਆ, ਪਹਿਲਾਂ ਜਿੰਨੀ ਸੀਗੀ ਜਾਂ ਉਸ ਤੋਂ ਜ਼ਿਆਦਾ ਸੀ?
ਅੱਗੇ ਨਾ ਕਾਫੀ ਜ਼ਿਆਦਾ ਸੀ, ਕਿਉਂਕਿ ਜਿਸ ਤਰ੍ਹਾਂ ਹੁਣ ਕਹਿੰਦੇ ਨੇ ਕਲਯੁੱਗ ਦਾ ਸਮਾਂ ਹੈ, ਤੇ ਕਲਯੁੱਗ ਦੇ ਸਮੇਂ ਤੇ ਜਿਵੇਂ ਹੁਣ ਸਮਾਂ ਕਲਯੁੱਗ ਦਾ ਆ ਗਿਆ ਤੇ ਹੁਣ ਭੁਚਾਲ ਨੇ ਵੀ ਆਪਦੀ ਕਲਯੁੱਗ ਤਰ੍ਹਾਂ ਵੱਧਦਾ ਜਾਂਦਾ।